3 ਸਾਲਾਂ ਤੋਂ ਲਾਪਤਾ ਬੰਦੇ ਦੀ ਬੈਨਰ ਤੇ ਆ ਗਈ ਫੋਟੋ, ਪਰਿਵਾਰ ਨੂੰ ਲੱਗੀ ਚਿੰਤਾ, ਕਹਿੰਦੇ ਹੁਣ ਮਿਲ ਜੂਗਾ ਸਾਡਾ ਬਜ਼ੁਰਗ। ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਵੀਡੀਓ ਤੇ ਫੇਰ ਹਟਾਉਣੀ ਪਈ ਸੋਸ਼ਲ ਹੈਂਡਲਰ ਤੋਂ ਇਹ ਪੋਸਟ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਤੁਸੀਂ ਅਕਸਰ ਦੇਖਦੇ ਹੋਵੋਗੇ ਕਿ ਐਡਵਰਟੀਜ਼ਮੈਂਟ ਸਰਕਾਰਾਂ ਦਿੰਦੀਆਂ ਰਹਿੰਦੀਆਂ ਨੇ, ਚਾਹੇ ਤੀਰਥ ਯਾਤਰਾ ਹੋਵੇ, ਚਾਹੇ ਉਹ ਕਣਕ ਆਟਾ ਦਾਲ ਸਕੀਮ ਦੀ ਹੋਵੇ, ਤਾਂ ਉੱਥੇ ਜਿਹੜੀਆਂ ਫੋਟੋਆਂ ਲੱਗਦੀਆਂ, ਉੱਥੇ ਅਜਿਹੀ ਇੱਕ ਫੋਟੋ ਲੱਗੀ ਜਿਹੜੀ ਫੋਟੋ ਨੇ ਲੋਕਾਂ ਦੇ ਵਿੱਚ ਸਨਸਨੀ ਫੈਲਾ ਦਿੱਤੀ। ਮਾਮਲਾ ਮਹਾਰਾਸ਼ਟਰ ਦੇ ਸ਼ਿਰੂਰ ਦਾ ਹੈ, ਜਿੱਥੋਂ ਦਾ ਇੱਕ ਵਿਅਕਤੀ ਸੀ ਗਿਆਨੇਸ਼ਵਰ ਤਾਂਬੇ, ਜਿਹੜਾ ਆਪਣੇ ਘਰ ਤੋਂ ਚਲਾ ਗਿਆ ਤੇ 3 ਸਾਲ ਤੋਂ ਲਾਪਤਾ ਸੀ ਤੇ ਇੱਕੋ ਦਮ ਬੈਨਰ ਦੇ ਉੱਪਰ ਉਸ ਦੀ ਫੋਟੋ ਪਾਈ ਜਾਂਦੀ ਹੈ ਤੇ ਸਰਕਾਰ ਪਰਿਵਾਰ ਨੂੰ ਇਹ ਹੋ ਜਾਂਦਾ ਹੈ ਕਿ ਹੁਣ ਸਾਡਾ ਬਜ਼ੁਰਗ ਲੱਭ ਜਾਣਾ। ਤੇ ਜਦੋਂ ਤਫਤੀਸ਼ ਕੀਤੀ ਜਾਂਦੀ ਹੈ ਤਾਂ ਪਾਇਆ ਜਾਂਦਾ ਕਿ ਸਰਕਾਰ ਨੇ ਵੀ ਵੈਰੀਫਾਈ ਨਹੀਂ ਕੀਤਾ, ਬੈਨਰਾਂ ਤੇ ਫੋਟੋ ਲਾਤੀ ਗਿਆਨੇਸ਼ਵਰ ਤਾਂਬੇ ਦੀ। ਤਾਂਬੇ ਪਰਿਵਾਰ ਨੂੰ ਫਿਕਰ ਹੋਈ ਕਿ ਹੁਣ ਸਾਡਾ ਬਜ਼ੁਰਗ ਜਿਹੜਾ ਲਾਪਤਾ ਨਹੀਂ, ਹੁਣ ਮਿਲ ਜਾਣਾ। ਤੇ ਇਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਜੁੜ ਗਿਆ ਉਹ ਬੈਨਰ, ਜਿਸ ਨੂੰ ਸ਼ਿਵ ਸੈਨਾ ਵੱਲੋਂ ਸੋਸ਼ਲ ਮੀਡੀਆ ਤੋਂ ਹਟਾਉਣਾ ਪਿਆ। ਮਜਬੂਰੀ ਇਹ ਬਣੀ ਕਿ ਉਹ ਵਿਅਕਤੀ 3 ਸਾਲਾਂ ਤੋਂ ਲਾਪਤਾ ਸੀ, ਪਰ ਸਰਕਾਰ ਨੇ ਆਪਣੇ ਬੈਨਰ ਦੇ ਵਿੱਚ ਕਿ ਤੀਰਥ ਯਾਤਰਾ ਸੀਨੀਅਰ ਸਿਟੀਜ਼ਨ ਨੂੰ ਕਰਵਾਈ ਜਾ ਰਹੀ ਹੈ, ਉਸ ਦੇ ਬੈਨਰ ਦੇ ਉੱਪਰ ਗਿਆਨੇਸ਼ਵਰ ਤਾਂਬੇ ਦੀ ਫੋਟੋ ਜਿਹੜੀ ਲਗਾ ਕੇ ਚਾਰੇ ਪਾਸੇ ਉਹ ਫੈਲੀ, ਤਾਂ ਲੋਕਾਂ ਦੇ ਵਿੱਚ ਸਨਸਨੀ ਫੈਲੀ ਕਿ ਸਰਕਾਰ ਗੌਰ ਕਿਉਂ ਨਹੀਂ ਕਰਦੀ। ਇਸੇ ਤਰ੍ਹਾਂ ਵਿਰੋਧੀ ਪਾਰਟੀਆਂ ਨੇ ਵੀ ਵਿਅੰਗ ਕਸੇ ਕਿ ਸਰਕਾਰ ਆਪਣੀ ਵੋਟਾਂ ਤੱਕ ਮਤਲਬ ਰੱਖਦੀ ਹੈ, ਇੱਕ ਲਾਪਤਾ ਵਿਅਕਤੀ ਦੀ ਫੋਟੋ ਲਾ ਕੇ ਉਸਦੇ ਪਰਿਵਾਰ ਨੂੰ ਵੀ ਟੈਨਸ਼ਨ 'ਚ ਪਾਤਾ ਕਿ ਸਾਡਾ ਬੰਦਾ ਜਿਉਂਦਾ ਹੈ, ਬਜ਼ੁਰਗ ਸਾਡਾ ਜਿਉਂਦਾ ਗਾ। ਤੇ ਇਸ ਤਰ੍ਹਾਂ ਦੇ ਬੈਨਰ ਜਦੋਂ ਛਪਦੇ ਨੇ, ਤੁਸੀਂ ਵੀ ਦੇਖੇ ਹੋਣੇ, ਤਾਂ ਦੋਸਤੋ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਜਦੋਂ ਫੋਟੋ ਇੱਕ ਲਾਪਤਾ ਬਜ਼ੁਰਗ ਦੀ ਲਾਤੀ ਤੇ ਸਰਕਾਰ ਦਾ ਧਿਆਨ ਕਿੱਥੇ ਹੈ? ਤੇ ਫਿਰ ਉਸ ਬੈਨਰ ਨੂੰ ਜਿਹੜਾ ਹਟਾ ਵੀ ਦਿੱਤਾ ਸੋਸ਼ਲ ਮੀਡੀਆ ਤੋਂ, ਪਰਿਵਾਰ ਨੂੰ ਟੈਨਸ਼ਨ ਪਾਤੀ, ਕਹਿੰਦੇ ਵੀ ਬਜ਼ੁਰਗ 3 ਸਾਲਾਂ ਤੋਂ ਲੱਭ ਨਹੀਂ ਰਿਹਾ ਸੀ, ਅਚਾਨਕ ਬੈਨਰ ਦੇ ਉੱਪਰ ਉਹਨਾਂ ਨੇ ਫੋਟੋ ਦੇਖੀ ਤਾਂ ਇੱਕ ਖੁਸ਼ੀ ਜਾਗ ਗਈ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਸਰਕਾਰ ਨੇ ਵੀ ਵੈਰੀਫਾਈ ਨਹੀਂ ਕੀਤਾ, ਇਸੇ ਤਰ੍ਹਾਂ ਫੋਟੋ ਚਪਕਾਤੀ, ਕਹਿੰਦੇ ਵੀ ਵਧੀਆ ਲੱਗਦੀ ਸੀ ਚਪਕਾਤੀ। ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੋਂ ਵੀ ਹਟਾਈ ਹੈ। ਵਿਰੋਧੀਆਂ ਨੇ ਵਿਅੰਗ ਕਸੇ ਕਿ ਸਰਕਾਰ ਨੂੰ ਚਾਹੀਦਾ ਮਾੜਾ ਮੋਟਾ ਵੈਰੀਫਾਈ ਵੀ ਕਰ ਲੈਣ ਕਿ ਵਿਅਕਤੀ ਜਿਉਂਦਾ ਹੈ ਜਾਂ ਮਰ ਗਿਆ ਜਾਂ ਲਾਪਤਾ ਹੈ। ਤਾਂ ਇਸ ਤਰੀਕੇ ਦੀਆਂ ਜਦੋਂ ਬੈਨਰ ਛਪਦੇ ਨੇ ਤਾਂ ਧਿਆਨ ਦੇਣਾ ਚਾਹੀਦਾ। ਕਿੱਥੇ ਕਿੱਥੇ ਅਜਿਹੇ ਮਾਮਲੇ ਤੁਸੀਂ ਦੇਖੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।